ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਅਸੀਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਕੋਲ DASS ਬ੍ਰਾਂਡ ਦੇ ਦੋ ਪਾਰਸਲ ਪਹੁੰਚ ਚੁੱਕੇ ਆ ਜੀ। ਜਿਹੜੀਆਂ ਮੇਰੀਆਂ ਭੈਣਾਂ ਨੇ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਲੈਣੀ, ਉਹ ਪਹਿਲਾਂ ਵਿਜ਼ਿਟ ਕਰ ਸਕਦੀਆਂ, ਫਿਰ ਅਸੀਂ ਆਨਲਾਈਨ ਪਾਵਾਂਗੇ, ਕਿਉਂਕਿ ਮੇਰੀਆਂ ਭੈਣਾਂ ਨੂੰ ਕਾਫੀ ਨਾਰਾਜ਼ਗੀ ਹੁੰਦੀ ਹੈ ਜੀ ਕਿ ਉਹਨਾਂ ਨੂੰ ਜਿਹੜੇ ਪੀਸ ਆ ਨਹੀਂ ਮਿਲਦੇ ਜੀ। ਅਸੀਂ ਆਨਲਾਈਨ ਹਜੇ ਨਹੀਂ ਪਾ ਰਹੇ ਤੇ ਅਸੀਂ ਆਨਲਾਈਨ ਹਜੇ ਰੁਕ ਕੇ ਪਾਵਾਂਗੇ ਜੀ ਇਹ ਵਾਲੇ ਪੀਸ। ਤੇ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਇਹ ਵਾਲੇ ਪੀਸ ਲੈ ਸਕਦੇ ਹੋ। ਦੋ ਪਾਰਸਲ ਮੇਰੀ ਸ਼ਾਪ ਤੇ ਆ ਚੁੱਕੀ ਹੈ ਜੀ DASS ਬ੍ਰਾਂਡ ਦੇ, ਠੀਕ ਹੈ ਜੀ। ਅੱਜ ਅਸੀਂ ਫਿਰ ਥੋੜੇ ਜਿਹੇ ਪਲੇਨ ਪੀਸ ਦਿਖਾਵਾਂਗੇ, ਜੋ ਅਸੀਂ ਵੀਡੀਓ ਲੱਗੀ ਉਹਨਾਂ ਪਲੇਨ ਪੀਸਾਂ ਦੀ ਸਟਾਰਟ ਕਰਨ। ਇਹ ਸਨ ਸਾਡੇ DASS ਬ੍ਰਾਂਡ ਦੇ ਕੱਟ ਪੀਸ, ਦੋ ਪਾਰਸਲ ਸਾਡੀ ਸ਼ਾਪ ਤੇ ਆਏ ਹੋਏ ਆ ਜੀ। ਪ੍ਰਿੰਟ ਵੀ ਤੁਹਾਨੂੰ ਇੱਕ ਦੋ ਦਿਖਾ ਦਿੰਦੇ ਆ, ਬੜੇ ਪਿਆਰੇ ਪਿਆਰੇ ਪ੍ਰਿੰਟ ਮਿਲਣ ਵਾਲੇ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੇ ਜੀ ਪ੍ਰਿੰਟ ਰਹਿਣ ਵਾਲੇ ਆ। ਚੈੱਕ ਕਰੋ ਜੀ, ਦੋ ਪਾਰਸਲ ਸਾਡੇ ਆਏ ਹੋਏ ਆ ਜੀ, ਚੈੱਕ ਕਰ ਸਕਦੇ ਹੋ ਤੁਸੀਂ। DASS ਬ੍ਰਾਂਡ ਲਈ ਵੀ ਹੈ, DASS ਬ੍ਰਾਂਡ ਦੀ। ਜਿਹੜੀਆਂ ਮੇਰੀਆਂ ਭੈਣਾਂ ਨੇ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਲੈਣੀ ਜੀ, ਉਹ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਇਹ ਵਾਲੇ ਪਾਰਸਲ ਸਾਡੇ ਕੋਲੋਂ, ਸੌਰੀ, ਇਹ ਵਾਲੇ ਜਿਹੜੇ ਕੱਟ ਪੀਸ ਹੈ ਉਹ ਲੈ ਸਕਦੇ ਆ ਜੀ, ਠੀਕ ਹੈ ਜੀ। ਹਾਂਜੀ, ਥੋੜੇ ਜਿਹੇ ਅਸੀਂ ਪਲੇਨ ਪੀਸ ਦਿਖਾਵਾਂਗੇ, ਠੀਕ ਹੈ ਜੀ। ਸਾਡੇ ਕੋਲ ਜਿਹੜੇ ਪਲੇਨ ਪੀਸ ਪਹੁੰਚੇ ਉਹ ਰਹਿਣਗੇ ਮਸਲੀਨ ਦੇ ਵਿੱਚ, ਮਸਲੀਨ ਖਾਦੀ ਦੇ ਵਿੱਚ ਰਹਿਣ ਵਾਲੇ ਆ, ਜੋ ਆਰਾਮ ਨਾਲ ਸੋਬਰ ਜਿਹੇ ਪ੍ਰਿੰਟ ਰਹਿਣਗੇ ਤੇ ਆਰਾਮ ਨਾਲ ਸਮਰ ਸੀਜ਼ਨ ਵਿੱਚ ਵੀ ਪੈ ਜਾਣੇ। ਇਸ ਤੋਂ ਪਹਿਲਾਂ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ SK ਦੀ ਕਾਟਨ ਲਾਈਨਿੰਗ ਹੈ ਜੀ। ਇਹ ਦੇਖ ਸਕਦੇ ਹੋ, ਖਾਦੀ ਹੈ ਇਹ SK ਦੀ, ਚੈੱਕ ਕਰ ਸਕਦੇ ਹੋ। ਕਲਰ ਸਾਡੇ ਕੋਲੇ ਪਹੁੰਚੇ, ਇੱਕ ਦੋ ਕਲਰ ਪਹੁੰਚੇ, ਜੇਕਰ ਮੇਰੇ ਭੈਣਾਂ ਨੇ ਲੈਣਾ ਤਾਂ ਉਹ ਵੀ ਲੈ ਸਕਦੀਆਂ। ਚੈੱਕ ਕਰ ਸਕਦੇ ਹੋ ਤੁਸੀਂ, SK ਦੀ ਇਹ ਖਾਦੀ ਹੈ ਜੀ। ਸਟੱਫ ਦੇਖ ਸਕਦੇ ਹੋ, ਠੀਕ ਹੈ ਜੀ। SK ਦੀ ਸਟੈਂਪ ਲੱਗੀ ਹੋਈ, ਉਹ ਵੀ ਤੁਸੀਂ ਦੇਖ ਸਕਦੇ ਹੋ। ਪ੍ਰਾਈਸ ਰਹੂਗੀ 650, 650 ਤੁਹਾਨੂੰ ਇਹ ਵਾਲਾ ਸੂਟ ਪੈਣ ਵਾਲਾ ਜੀ, ਠੀਕ ਹੈ ਜੀ। ਵਰਕ ਕਰਵਾਓ, ਕੁਝ ਵੀ ਕਰਵਾ ਸਕਦੇ ਹੋ, ਹੈਂਡ ਵਰਕ ਵੀ ਤੁਸੀਂ ਇੱਥੇ ਕਰਵਾ ਸਕਦੇ ਹੋ ਜੀ, ਠੀਕ ਹੈ ਜੀ। ਪੇਂਟ ਵੀ ਕਰਵਾ ਸਕਦੇ ਹੋ, ਥ੍ਰੈਡ ਵਰਕ ਵੀ ਕਰ ਸਕਦੇ। ਇਹ ਤੁਹਾਨੂੰ 650 ਦਾ ਸੂਟ ਪੈਣ ਵਾਲਾ SK ਦਾ ਜੀ, ਠੀਕ ਹੈ ਜੀ। ਅਗਲਾ ਵੀ ਇਹਦੇ ਵਿੱਚ ਕਲਰ ਤੁਹਾਨੂੰ ਦਿਖਾ ਦਿੰਦੇ ਹਾਂ ਕਿਹੜੇ ਕਿਹੜੇ ਕਲਰ ਅਵੇਲੇਬਲ ਹੈ। ਇੱਕ ਆਹ ਵਾਲਾ ਕਲਰ ਆਊਗਾ ਜੀ ਇਹਦੇ ਵਿੱਚ, ਠੀਕ ਹੈ ਜੀ। ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ, ਚੈੱਕ ਕਰੋ ਜੀ। 650 ਜੀ ਪ੍ਰਾਈਸ ਰਹੂਗੀ ਜੀ। ਇੱਕ ਤੁਹਾਨੂੰ ਇਹ ਵਾਲਾ ਕਲਰ ਮਿਲਣ ਵਾਲਾ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਸਾਰੇ ਕਲਰ ਹੀ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ, ਠੀਕ ਹੈ ਜੀ। ਬੜੇ ਪਿਆਰੇ ਜਿਹੇ ਕਲਰ ਰਹਿਣਗੇ। SK ਦੀ ਇਹ ਖਾਦੀ ਕਾਟਨ ਹੈ ਜੀ ਇਹ। ਇੱਕ ਇਹ ਵਾਲਾ ਕਲਰ ਮਿਲਣ ਵਾਲਾ ਜੀ, 650 ਦੀ ਪ੍ਰਾਈਸ ਰਹਿਣ ਵਾਲੀ ਹੈ ਜੀ, ਠੀਕ ਹੈ ਜੀ। ਹੁਣ ਅਸੀਂ ਦਿਖਾਵਾਂਗੇ ਤੁਹਾਨੂੰ ਪਲੇਨ ਪੀਸ। ਪਲੇਨ ਪੀਸ ਜਿਹੜੇ ਸਟੱਫ ਰਹਿਣ ਵਾਲਾ ਜੀ, ਮਸਲੀਨ ਖਾਦੀ ਰਹੂਗਾ ਜੀ, ਬਿਲਕੁਲ ਸੌਫਟ। ਆਰਾਮ ਨਾਲ ਤੁਸੀਂ ਇਹਨੂੰ ਸਮਰ ਸੀਜ਼ਨ ਵਿੱਚ ਵੇਅਰ ਕਰ ਸਕਦੇ ਹੋ। ਦੇਖ ਸਕਦੇ ਹੋ ਤੁਸੀਂ ਇਹਦੇ ਸਟੱਫ ਨੂੰ ਦੇਖ ਸਕਦੇ ਹੋ, ਬਿਲਕੁਲ ਸੌਫਟ ਸਟੱਫ ਰਹਿਣ ਵਾਲਾ ਜੀ। ਦੇਖੋ ਜੀ, ਬਿਲਕੁਲ ਸੌਫਟ ਜਿਹਾ ਸਟੱਫ ਹੈ, ਆਰਾਮ ਨਾਲ ਤੁਸੀਂ ਇਹਨੂੰ ਸਮਰ ਸੀਜ਼ਨ ਦੇ ਵਿੱਚ ਵੀ ਵੇਅਰ ਕਰ ਸਕਦੇ ਹੋ। ਕੱਟ ਰਹੂਗੀ ਸਿਰਫ 5.5 ਮੀਟਰ ਦੀ ਕੱਟ ਰਹੂਗੀ, ਬਿਲਕੁਲ ਸੌਫਟ ਸਟੱਫ ਹੈ।
ਦੇਖੋ ਜੀ, ਵਿਦਆਊਟ ਲਾਈਨਿੰਗ ਵੀ ਤੁਸੀਂ ਬਣਾ ਸਕਦੇ ਹੋ। ਜੇ ਕਿਸੇ ਮੇਰੀ ਭੈਣ ਜਿਵੇਂ ਲਾਈਟ ਕਲਰ ਹੈ, ਲਾਈਨਿੰਗ ਲਗਾ ਸਕਦੀ ਹੈ, ਬਸ ਬਿਲਕੁਲ ਅੰਡਰ ਸ਼ਰਟ ਵਾਂਗੂ ਤੁਸੀਂ ਲਾਈਨਿੰਗ ਯੂਜ਼ ਕਰ ਸਕਦੇ ਹੋ ਇਹਦੇ ਉੱਪਰ। ਤੇ ਬਿਨਾਂ ਲਾਈਨਿੰਗ ਤੋਂ ਜਿਹੜਾ ਡਾਰਕ ਕਲਰ ਹੈ, ਬਿਨਾਂ ਲਾਈਨਿੰਗ ਤੋਂ ਵੀ ਤੁਸੀਂ ਬਣਾ ਸਕਦੇ ਹੋ। ਬਿਲਕੁਲ ਸੌਫਟ ਸਟਾਫ ਹੈ ਜੀ। ਦੇਖੋ ਜੀ, ਕਲਰ ਚੈੱਕ ਕਰੋ ਜੀ, ਆਫ ਵਾਈਟ ਹੈ, 5.5 ਮੀਟਰ ਦੀ ਕੱਟ ਹੈ, ਪ੍ਰਾਈਸ ਰਹੂਗਾ 250 ਰੁਪਏ। ਇਹ ਦੇਖੋ ਕਲਰ ਬੜਾ ਸੋਹਣਾ ਜਿਹਾ ਗ੍ਰੇ ਜਾਂ ਮਾਊਸ ਕਲਰ ਰਹੂਗਾ ਜੀ, ਇਹ ਗ੍ਰੇ ਮਾਊਸ ਕਲਰ ਰਹੂਗਾ। ਇਹ ਵਾਲਾ ਰਹੂਗਾ ਪੀਚ, ਲਾਈਟ ਜਾਂ ਔਰੇਂਜ ਸ਼ੇਡ ਦੇ ਵਿੱਚ ਮਿਲੂਗਾ ਤੁਹਾਨੂੰ। ਲਾਈਟ ਔਰੇਂਜ ਸ਼ੇਡ ਹੈ, ਬਿਲਕੁਲ ਸੌਫਟ ਸਟਾਫ ਰਹੂਗਾ ਜੀ, ਬਿਲਕੁਲ ਸੌਫਟ, ਦੇਖ ਸਕਦੇ ਹੋ ਤੁਸੀਂ। ਇਹ ਰਹੂਗਾ ਜੀ ਮਹਿੰਦੀ ਕਲਰ ਦੇ ਵਿੱਚ, ਇਹ ਮਹਿੰਦੀ ਕਲਰ ਦੇ ਵਿੱਚ ਰਹੂਗਾ ਜੀ, ਦੇਖ ਸਕਦੇ ਹੋ। ਸਟਾਫ ਬਹੁਤ ਹੀ ਫਾਈਨ ਹੈ ਜੀ ਇਹ। ਇਹ ਵਾਲਾ ਮਹਿਰੂਨ ਕਲਰ ਦੇ ਵਿੱਚ ਰਹੂਗਾ ਜੀ, ਮਹਿਰੂਨ ਕਲਰ ਦੇ ਵਿੱਚ ਰਹਿਣ ਵਾਲਾ ਜੀ। ਮਸਲੀਨ ਖਾਦੀ ਰਹੂਗਾ ਜੀ, ਬਿਲਕੁਲ ਸੌਫਟ ਸਟਾਫ ਹੈ। ਪਿਸਤਾ ਕਲਰ ਹੈ, ਕੱਟ ਰਹੂਗੀ 5.5 ਮੀਟਰ ਦੀ, ਪ੍ਰਾਈਸ ਰਹੂਗਾ 250 ਰੁਪਏ। ਬਲੈਕ ਕਲਰ ਦੇ ਵਿੱਚ ਆਊਗਾ ਜੀ, ਰੈੱਡ ਕਲਰ ਦੇ ਵਿੱਚ ਆਊਗਾ, ਦੇਖ ਸਕਦੇ ਹੋ ਤੁਸੀਂ ਰੈੱਡ ਕਲਰ। ਠੀਕ ਹੈ ਜੀ, ਰੈੱਡ ਕਲਰ ਸਾਡੇ ਕੋਲੇ ਸਿਰਫ ਇੱਕ ਅੱਧਾ ਦੋ ਤਿੰਨ ਅਵੇਲੇਬਲ ਹੈ। ਕਾਫੀ ਟ੍ਰੈਂਡ ਹੈ ਜੀ ਰੈੱਡ ਕਲਰ ਦਾ, ਫੁਲਕਾਰੀ ਵਰਕ ਹੁੰਦਾ ਰੈੱਡ ਕਲਰ ਤੇ, ਬਹੁਤ ਪਿਆਰਾ ਲੱਗਦਾ। ਸਿਰਫ ਇੱਕ ਦੋ ਕਲਰ ਹੀ ਸਾਡੇ ਕੋਲੇ ਅਵੇਲੇਬਲ ਹੈ। ਇਹ ਵਾਲਾ ਕਲਰ ਦੇਖੋ ਜੀ, ਬੜਾ ਪਿਆਰਾ ਜਿਹਾ, ਠੀਕ ਹੈ, ਬੜਾ ਪਿਆਰਾ ਜਿਹਾ ਨਿਊ ਜਿਹਾ ਕਲਰ ਰਹੂਗਾ ਜੀ। ਇਹ ਕੱਟ ਰਹੂਗੀ 5.5 ਮੀਟਰ ਦੀ, ਪੀਚ ਕਲਰ ਰਹੂਗਾ ਜੀ ਇਹ, ਸੌਰੀ ਲਾਈਟ ਗਾਜਰੀ ਸ਼ੇਡ ਹੈ ਜੀ। 5.5 ਮੀਟਰ ਦੀ ਕੱਟ ਰਹਿਣ ਵਾਲੀ ਹੈ, ਪ੍ਰਾਈਸ ਰਹੂਗਾ 250 ਰੁਪਏ। ਇਹ ਰਹੂਗਾ ਜੀ, ਇਹ ਵਾਲਾ ਜਿਹੜਾ ਕਲਰ ਰਹਿਣ ਵਾਲਾ ਹੈ, ਇਹ ਰਹੂਗਾ ਮਾਊਸ ਕਲਰ, ਬਰਾਊਨ ਜਾਂ ਮਾਊਸ ਕਲਰ ਰਹੂਗਾ, ਬਹੁਤ ਪਿਆਰਾ ਕਲਰ ਹੈ ਜੀ। ਇਹ ਡਾਰਕ ਗ੍ਰੇ ਸ਼ੇਡ ਆਊਗਾ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ, ਡਾਰਕ ਗ੍ਰੇ ਕਲਰ ਆਊਗਾ। ਪੀਚ ਕਲਰ ਆਉਣ ਵਾਲਾ ਹੈ, ਬੜਾ ਪਿਆਰੇ ਜਿਹੇ ਕਲਰ ਮਿਲਣਗੇ ਤੁਹਾਨੂੰ। 5.5 ਮੀਟਰ ਦੀ ਕੱਟ ਮਿਲੂਗੀ ਜੀ, ਪ੍ਰਾਈਸ ਸਿਰਫ 250 ਰੁਪਏ ਰਹੂਗਾ। ਪਿਸਤਾ ਸ਼ੇਡ ਹੈ, ਲਾਈਟ ਸ਼ੇਡ ਆ ਰਿਹਾ। ਇਹ ਲਾਈਟ ਜਾਂ ਬਲੂ ਸ਼ੇਡ ਹੈ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਇਹ ਵਾਲਾ ਕਲਰ ਚੈੱਕ ਕਰੋ ਜੀ, ਵਾਈਨ ਸ਼ੇਡ ਦੇ ਵਿੱਚ ਮਿਲੂਗਾ ਤੁਹਾਨੂੰ, ਵਾਈਨ ਸ਼ੇਡ ਦੇ ਵਿੱਚ ਬਿਲਕੁਲ ਸੌਫਟ ਸਟੱਫ ਰਹੂਗਾ ਜੀ, ਬਿਲਕੁਲ ਸੌਫਟ। ਆਫ ਵਾਈਟ ਦੇ ਵਿੱਚ ਮਿਲੂਗਾ ਜੀ, ਸਕੈਨ ਆਫ ਵਾਈਟ ਪੀਸ ਹੈ ਜੀ, ਸਕੈਨ ਆਫ ਵਾਈਟ ਇਹ। ਇਹ ਵਾਲਾ ਕਲਰ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਵਾਈਨ ਜਿਹਾ ਕਲਰ ਹੋਊਗਾ, ਵਾਈਨ ਕਲਰ ਹੈ ਜੀ, ਬੜਾ ਪਿਆਰਾ ਜਿਹਾ। ਇਹ ਮਿਲੂਗਾ ਤੁਹਾਨੂੰ ਪਿੰਕ ਕਲਰ, ਪਿੰਕ ਕਲਰ ਮਿਲੂਗਾ। ਇਹ ਰੈੱਡ ਆਉਣ ਵਾਲਾ, ਬਿਲਕੁਲ ਸੌਫਟ ਸਟਾਫ ਹੈ ਜੀ, ਰੈੱਡ ਕਲਰ। ਇਹ ਵਾਲਾ ਕਲਰ ਦੇਖੋ ਜੀ, ਇਹ ਵੀ ਨਿਊ ਕਲਰ ਹੈ, ਬਹੁਤ ਬਹੁਤ ਟ੍ਰੈਂਡ ਹੈ ਇਹ ਵਾਲੇ ਕਲਰ ਦਾ ਜੀ। ਠੀਕ ਹੈ ਜੀ, ਨਿਊ ਕਲਰ ਹੈ। ਇਹ ਮਿਲੂਗਾ ਤੁਹਾਨੂੰ ਵਾਈਨ ਕਲਰ।
ਇਹ ਵੀ ਵਾਈਨ ਕਲਰ ਦੇ ਵਿੱਚ ਮਿਲੂਗਾ। ਇਹ ਵਾਲਾ ਮਿਲੂਗਾ ਪਿਸਤਾ ਕਲਰ, ਪਿਸਤਾ ਕਲਰ ਮਿਲੂਗਾ ਜੀ। ਹਾਂਜੀ, ਇਹ ਰਸਟ ਕਲਰ ਆਊਗਾ ਜੀ, ਇਹ ਰਸਟ ਕਲਰ ਹੈ। ਇਹ ਵਾਲਾ ਮਾਊਸ ਕਲਰ ਰਹਿਣ ਵਾਲੀ, ਗ੍ਰੇ ਮਾਊਸ ਜਿਹਾ ਕਲਰ ਹੈ ਜੀ, ਬੜਾ ਪਿਆਰਾ ਜਿਹਾ। ਇਹ ਸਕਿਨ ਮਾਊਸ ਕਲਰ ਹੈ ਜੀ। ਠੀਕ ਹੈ ਜੀ, ਚੈੱਕ ਕਰੀ ਚਲੋ, ਬਹੁਤ ਪਿਆਰੇ ਕਲਰ ਰਹਿਣ ਵਾਲੇ ਆ ਇਹ। ਇਹ ਥੋੜਾ ਜਿਹਾ ਡਾਰਕ ਪਿੰਕ ਕਲਰ ਆਊਗਾ ਜੀ। ਇੱਕ ਕਲਰ ਅਵੇਲੇਬਲ ਹੈ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਇਸ ਤੋਂ ਬਾਅਦ ਆਪਣੇ ਕੋਲੇ ਕਾਟਨ ਸਟੱਫ ਸਟਾਰਟ ਹੋ ਜਾਊਗਾ। ਇਹ ਵਾਲੇ ਪੀਸ ਹੁਣ ਤੱਕ ਰਹਿਣੇ ਆ ਬਸ, ਤੁਸੀਂ ਆਪਣੇ ਫੰਕਸ਼ਨ ਲਈ ਇਹਨਾਂ ਨੂੰ ਰੈਡੀ ਕਰ ਸਕਦੇ ਹੋ। ਦੇਖੋ ਜੀ, ਕਲਰ ਕਿੰਨਾ ਪਿਆਰਾ, ਨਿਊ ਜਿਹੀ ਸ਼ੇਡ ਵਿੱਚ ਮਾਊਸ ਜਿਹਾ ਕਲਰ ਰਹਿਣ ਵਾਲਾ, ਬਹੁਤ ਪਿਆਰਾ ਕਲਰ ਰਹਿਣ ਵਾਲਾ ਜੀ ਵਾਲਾ ਪੀਸ ਦਾ। ਇਹ ਵਾਲਾ ਆਊਗਾ ਜੀ ਡਾਰਕ ਰਸਟ ਜਿਹਾ ਕਲਰ ਆਊ, ਕਾਪਰ ਕਲਰ ਕਹਿੰਦੇ ਇਹਨੂੰ, ਕਾਪਰ ਕਲਰ ਆਊਗਾ ਜੀ। ਇਹ ਵੀ ਰਸਟ ਕਲਰ ਆਊਗਾ। ਇਹ ਵਾਲਾ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਰਹਿਣ ਵਾਲਾ। ਦੇਖੋ ਜੀ, ਨਿਊ ਜਿਹੀ ਸ਼ੇਡ ਦੇ ਵਿੱਚ ਕਲਰ ਆਊਗਾ। ਇਹ ਵਾਲਾ ਕਲਰ ਦੇਖੋ ਜੀ, ਬੜੀ ਪਿਆਰੀ ਜਿਹੀ ਮੈਚਿੰਗ ਹੈ, ਇੱਦਾਂ ਵੀ ਬਣਾ ਸਕਦੇ ਹੋ ਤੁਸੀਂ। ਬਹੁਤ ਪਿਆਰਾ ਕਲਰ ਰਹੂਗਾ। ਪ੍ਰਾਈਸ ਸਿਰਫ ਇਹਨਾਂ ਪੀਸਾਂ ਦੀ 250 ਰਹਿਣ ਵਾਲੀ ਆ। ਕੱਟ ਰਹੂਗੀ 5.5 ਮੀਟਰ ਦੇ ਵਿੱਚ। ਚੈੱਕ ਕਰੋ ਜੀ ਪੀਸ ਦੇਖੋ, ਬਹੁਤ ਪਿਆਰੇ ਪੀਸ ਰਹਿਣ ਵਾਲੇ ਜੀ। ਇਹ ਵਾਲਾ ਮਿਲੂਗਾ ਕਲਰ ਤੁਹਾਨੂੰ ਫਿਰੋਜ਼ੀ ਕਲਰ ਦੇ ਵਿੱਚ। ਠੀਕ ਹੈ ਜੀ। ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੀ ਸਾਡੀ ਬੁਟੀਕ ਤੇ ਇੱਕ ਡਰੈਸ ਰੈਡੀ ਹੋਈ ਹੈ ਜੀ, ਦੇਖ ਸਕਦੇ ਹੋ। ਜੇਕਰ ਤੁਸੀਂ ਵੀ ਐਦਾਂ ਦੀ ਡਰੈਸ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਕਰਾ ਸਕਦੇ ਹੋ। ਇਹ ਸਾੜੀ ਸੀ ਜੀ, ਸਾੜੀ ਦਾ ਅਸੀਂ ਇੱਕ ਲਹਿੰਗਾ ਤਿਆਰ ਕੀਤਾ, ਦੇਖ ਸਕਦੇ ਹੋ। ਨੀਚੇ ਇਹੀ ਬਾਰਡਰ ਅਸੀਂ ਲਹਿੰਗੇ ਤੇ ਲਿਆਂਦਾ ਜੀ ਇਹਦਾ। ਠੀਕ ਹੈ ਜੀ, ਸਾੜੀ ਦਾ ਜਿਹੜਾ ਬਾਰਡਰ ਸੀ ਨਾ, ਉਹ ਲਹਿੰਗੇ ਤੇ ਲਿਆਂਦਾ, ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਬੜਾ ਪਿਆਰਾ ਜਿਹਾ ਹੈਵੀ ਲਹਿੰਗਾ ਬਣਾਇਆ ਸੀ। ਇਹ ਸ਼ਾਰਟ ਇਹਦਾ ਸ਼ਰਟ ਬਣੀ ਹੈ ਜੀ ਲਹਿੰਗੇ ਦੇ ਨਾਲ। ਜਿਹੜੇ ਪੀਸ ਅਸੀਂ ਸਾੜੀ ਦੇ ਵਿੱਚੋਂ ਲੈ ਕੇ, ਠੀਕ ਹੈ ਜੀ, ਉਹ ਵਾਲੇ ਪੀਸ ਅਸੀਂ ਨੈਕ ਤੇ ਲਗਾਇਆ, ਨੈਕ ਇਹਦਾ ਇੱਦਾਂ ਰੈਡੀ ਕੀਤਾ। ਨੀਚੋਂ ਇਹ ਵਾਲਾ ਬਾਰਡਰ ਅਸੀਂ ਸ਼ਰਟ ਤੇ ਲਗਾਤਾ ਜੀ, ਦੇਖ ਸਕਦੇ ਹੋ ਤੁਸੀਂ। ਸ਼ਰਟ ਤੇ ਲਗਾਇਆ ਬਾਰਡਰ ਇਹੀ, ਐਦਾਂ ਹੀ ਇਹ ਬਾਜ਼ੂ ਤੇ ਲਗਾ ਕੇ ਰੈਡੀ ਹੋਇਆ ਜੀ। ਦੇਖੋ ਜੀ, ਬਹੁਤ ਪਿਆਰਾ ਇਹ ਲਹਿੰਗਾ ਰੈਡੀ ਹੋਇਆ। ਜੇਕਰ ਤੁਸੀਂ ਵੀ ਐਦਾਂ ਦੀ ਡਰੈਸ ਰੈਡੀ ਕਰਾਉਣਾ ਚਾਹੁੰਦੇ ਤਾਂ ਕਰਵਾ ਸਕਦੇ ਹੋ ਜੀ। ਬਹੁਤ ਪਿਆਰੀ ਡਰੈਸ ਰਹਿਣ ਵਾਲੀ ਹੈ। ਪਿੱਛੇ ਤੁਸੀਂ ਨੈਕ ਦੇਖ ਸਕਦੇ ਹੋ, ਹੋਲ ਵਾਲਾ ਇਹਦਾ ਨੈਕ ਬਣਿਆ ਹੋਇਆ, ਦੇਖ ਸਕਦੇ ਹੋ। ਠੀਕ ਹੈ ਜੀ। ਇਹ ਸਨ ਅੱਜ ਦੇ ਸਾਡੇ ਕੱਟ ਪੀਸ ਪਲੇਨ ਵਾਲੇ। ਤੇ ਜੇਕਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਬਾਏ ਕਰ ਸਕਦੇ ਹੋ ਤੇ ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ ਜੀ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਬਟਨ ਜ਼ਰੂਰ ਪ੍ਰੈਸ ਕਰਿਓ। ਕੱਲ੍ਹ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ।